ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਪਿੱਛੇ ਆਪਣਾ Tornado ਖੜਾ ਤੇ Tornado ਦੀ ਆਪਣਾ ਬੰਪਰ ਬੁੰਪਰ ਦੀ ਸੈਟਿੰਗ ਕਰਾਉਣ ਦੀ ਤਿਆਰੀ ਕਰਦੇ ਆ। ਤੇ ਉਸ ਤੋਂ ਪਹਿਲਾਂ ਆਪਾਂ ਜਾਣਾ, ਹੁਣ ਅੰਗਰੇਜ਼ ਆਉਂਦਾ ਪਿਆ ਤੇ ਆਪਾਂ ਚੈਸੀ ਕੱਲ੍ਹ ਵੇਖ ਕੇ ਆਏ ਸੀ, ਉਹਦੀ ਫਾਈਨਲ ਹੋ ਗਿਆ ਸੀ ਕੰਮ ਤੇ ਉਹ ਥੋੜ੍ਹੀ ਲੰਮੀ ਕਰਾਉਣੀ ਹੋਵੇਗੀ 26 23 ਫੁੱਟੀ ਤੇ ਉਹ 30 ਫੁੱਟੀ ਕਰਾਉਣੀ। ਸਮਾਨ ਪਿਆ ਹੈ ਤੇ ਉਹ ਅੰਕਲ ਕੋਲ ਜਾਣਾ ਤੇ ਉਹ ਸਮਾਨ ਸਮੂਨ ਆਪਾਂ ਲਦਾ ਕੇ ਤੇ ਆਉਣੇ ਆ। ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ ਤੇ ਵਿਖਾਉਣੇ ਆ ਤੁਹਾਨੂੰ ਸਾਰਾ ਦਿਨ। ਅੱਜ ਟਰੈਕਟਰਾਂ ਦਾ ਕੰਮ ਤਾਂ ਜ਼ਿਆਦਾ ਹੈ ਨਹੀਂਗਾ ਤੇ Tornado ਦਾ ਆਪਾਂ ਇੱਕ ਅੱਧੇ ਦਿਨ ਚ ਬੰਪਰ ਦੀ ਸੈਟਿੰਗ ਕਰਾਉਣੇ ਆ ਤੇ ਹੋ ਸਕਿਆ ਛਤਰੀ ਵੀ ਖੋਲ ਦਾਂਗੇ। ਤੇ ਮਾੜਾ ਕਮੈਂਟਾਂ 'ਚ ਦੱਸਿਓ ਵੀ ਆਪਾਂ ਹੁਣ ਟਰੈਕਟਰ ਦੀ ਸ਼ੋਅ ਲੱਗੀ ਰਹਿਣ ਦੀ ਜਾਂ ਲਾ ਦਈਏ, ਕਿਉਂਕਿ ਹੁਣ ਆਪਾਂ ਟਰੈਕਟਰ ਲੈ ਕੇ ਜਾਣਾ ਕੰਮ ਤੇ, ਬੰਪਰ ਲਵਾ ਦੇਣਾ। ਤੇ ਮਾੜਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਲਓ ਜੀ, ਸਾਡਾ ਫੋਰਮੈਨ ਸਾਹਿਬ ਗੇਜਾ ਆ ਗਿਆ। ਚੈੱਕ, ਮੈਨੂੰ ਤਾਂ ਯਾਰ ਲੱਗਦਾ ਢਿੱਲ ਦੇਣ ਵਾਲੀ ਹੈ।
ਢਿੱਲ ਹੈਗੀ ਕੋਨੀ ਤੇ।
ਹਾਂ, ਦੇਣ ਵਾਲੀ ਹੈ ਢਿੱਲ। ਯਾਰ ਕਿੱਥੋਂ ਦਿੱਤੀ ਜਾਊਗੀ, ਮੈਨੂੰ ਸਮਝ ਨਹੀਂ ਆਉਂਦੀ ਵੀ।
ਹੈਂ?
ਇਹ ਢਿੱਲ ਪਊ ਕਿਵੇਂ ਇਹਦੇ ਚ? ਇੱਥੋਂ ਇੱਥੋਂ ਖੋਲ ਕੇ ਪਊਗੀ ਨਾ।
ਇੱਥੋਂ ਇਹਨੂੰ ਖੋਲ ਕੇ।
ਲਿਆਵਾਂ ਚਾਬੀਆਂ?
ਜਾਂ ਲੈ ਕੇ ਆ ਕਰਕੇ ਵੇਖ ਕੇ।
ਕਿੰਨੇ ਨੰਬਰ ਚਾਬੀ? 14 15?
14 15।
ਲਿਆਉਣਾ, ਰੁਕ।
ਛੇਤੀ ਲਿਆ ਪੈ ਨਹੀਂ ਪਾਉਣ।
ਉੱਥੋਂ ਮੈਂ ਅੱਗੇ ਵੇਖੀ ਨੇ, ਮੈਂ ਕਿਹਾ ਇਹਦਾ ਢਿੱਲਾ ਹੋਣਾ ਨਹੀਂ ਕਿਸੇ ਬੰਨੋਂ, ਇੱਥੋਂ ਹੀ ਹੋਊਗਾ ਜੇ ਹੋਇਆ ਤਾਂ। ਇੱਥੋਂ ਕਰ, ਕਿਹੜੀ ਲੱਗੂਗੀ? ਆਓ ਪਾਨਾ ਹੀ ਲੱਗੂ ਮੇਰੇ ਹਿਸਾਬ ਨਾਲ ਤਾਂ। ਚੰਗਾ ਕੀਤਾ ਵੇਖ ਲਈ। ਖੁੱਲਿਆ ਕਿ ਨਹੀਂ? ਇਹ ਖੁੱਲਣਾ ਤਾਂ ਇੱਧਰ ਨੂੰ ਹੀ ਆ।
ਟੁੱਟ ਗਿਆ।
ਪਾਨਾ ਮੈਨੂੰ ਪਾਨਾ ਕਮਜ਼ੋਰ ਲੱਗਦਾ। ਖੁੱਲ ਗਿਆ।
ਕੰਪਨੀ ਦਾ ਰੰਗ ਰੁੰਗ ਦਿੱਤਾ ਹੈ ਨਾ ਜੀ।
ਕੰਪਨੀ ਦਾ ਰੰਗ ਫਿਰ ਜ਼ੋਰ ਤੇਰਾ ਸਾਰਾ ਲੱਗ ਗਿਆ, ਟੱਟੀ ਭਾਵੇਂ ਤੇਰੀ ਬਾਹਰ। ਸ਼ੋ ਖੋਲਦਾ ਨਹੀਂ ਤੇ, ਪਰ ਸ਼ੋ ਦਾ ਤਾਂ ਲਿੰਕ ਹੀ ਹੈ ਨਹੀਂ ਇੱਥੇ ਨਾ ਟੈਂਕੀ ਉੱਤੇ।
ਉਹ ਸੀਲ ਜੀ ਨਾਲ ਲੱਗੀ ਹੁੰਦੀ ਨਾ ਥੱਲੇ ਨਟਾਂ ਦੀ। ਹਾਂ, ਖੁੱਲਦਾ ਹੀ।
ਸੀਲਾਂ ਕਾਹਦੀਆਂ ਸੀਲਾਂ ਨੇ ਇਹਨਾਂ ਕਲੱਚ ਹੀ ਇੰਨਾ ਟਾਈਟ ਦਿੱਤਾ ਹੈ। ਕਿੰਨੀ ਕੁ ਚਾਰ ਚਾਰ ਢਿੱਲ ਚਾਹੀਦੀ ਹੈ?
ਥੋੜੀ ਜਿਹੀ।
ਇਹ ਤਾਂ ਇੱਥੋਂ ਹੀ ਆ ਜਾਣੀ ਹੈ ਨਾ। ਹੁਣ ਇਹਨੂੰ ਘੁਮਾਉਣਾ ਪਊ ਕਿਸੇ ਬੰਨੇ।
ਨਾਨਕ ਵਿੱਚ ਨਹੀਂ ਪ੍ਰਕਾਟ ਗਿਆ।
ਨਾਨਕ ਉਹ ਵੈਸੇ ਕਰ ਕਿੱਧਰ ਨੂੰ ਕਰਨਾ ਭਲਾ ਉਹਨਾਂ ਨੇ? ਕਿੱਧਰ ਨੂੰ ਕਰਨਾ ਭਲਾ ਹੁਣ ਇਹਨੂੰ? ਉੱਤੇ ਨੂੰ ਕਰਨਾ ਕਿ?
ਇੰਨੀ ਢਿੱਲ ਬੜੀ ਏ।
ਹੋ ਗਈ ਹੈ।
ਹਾਂ, ਇੱਥੇ ਵੇਖ।
ਇਹ ਇੰਨੀ ਕੁ ਤਾਂ ਅੱਗੇ ਹੀ ਹੈਗੀ, ਇੱਥੇ ਤਾਂ ਕੰਮ ਕਰਦਾ।
ਤੂੰ ਕਹੇਂਗਾ ਵੀ ਉਹ ਜੇ ਨਾਟਕ ਸੀਂਗੇ ਕੰਮ।
ਇਹ ਰੁੱਖ ਰੁਕ, ਮੈਂ ਤੈਨੂੰ ਦੱਸਦਾ।
ਇੱਕ ਮਿੰਟ, ਇੱਥੇ ਕੱਸ ਦੇ।
ਇੱਥੇ ਕੱਸ।
ਕੱਸਣੇ ਵੀ ਬੰਡਲ ਜ਼ੋਰ ਲਾ ਕੇ ਪਏ ਨੇ।
ਖੋਲ ਲਈ ਮਸਾਂ ਹੀ ਤੇ।
ਕੱਸਣੇ ਵੀ ਉਵੇਂ ਪਏ।
ਉੱਤੇ ਰੰਗ ਮਾਰਦਾ। ਬਾਕੀ ਹੁਣ ਤਾਂ ਆਪਣਾ ਹੀ ਏ।
ਆਪਾਂ ਕਿਹੜਾ ਕਿਸੇ ਨੂੰ ਦੇਣਾ।
ਹਾਂ, ਉਹ ਤਾਂ ਗੱਲ ਨਹੀਂ ਹੁੰਦੀ। ਬਾਕੀ ਇਹ ਕਰਾਉਣਾ ਤਾਂ ਵੈਸੇ ਇਹਨਾਂ ਤੋਂ ਚਾਹੀਦਾ, ਮਿਸਤਰੀਆਂ ਤੋਂ, ਕੰਪਨੀ ਵਾਲਿਆਂ ਤੋਂ, ਏਜੰਸੀ ਵਾਲਿਆਂ ਤੋਂ।
ਏਜੰਸੀ ਜਾਇਆ ਨਾ ਜਾਵੇ ਤੇ ਇਧਰ ਕਲੱਚ ਪਲੇਟ ਰਗੜਨੀ।
ਜਾਂ ਐਂ ਤਾਂ ਇਹ ਹਿਸਾਬ ਨਾਲ ਤਾਂ ਯਾਰ ਭੈਣ ਚੋ ਕੰਮ ਕੁੱਲ ਖਰਾਬ ਹੋ ਗਿਆ ਨਾ। ਕਿੰਨਾ ਚਿਰ ਹੋ ਗਿਆ ਚੱਲਦੇ ਨੇ ਇਹਨੂੰ,
ਤੇ ਹੋਰ
ਧਿਆਨ ਹੀ ਨਹੀਂ ਕੀਤਾ।
ਉਹ ਕਲੱਚ ਦੀ ਢਿੱਲ ਦਾ ਧਿਆਨ ਰੱਖਿਆ ਕਰਨਾ।
ਆਉਣੀ ਨਹੀਂ ਤਾਂ ਬੜੀ ਆ।
ਇੱਕ ਮਿੰਟ ਰੁਕ ਜਾ, ਨਾ ਲਾਏ ਕਸਮ ਤੋਂ।
ਉਹ ਰੁਕ ਜਾ। ਹਾਂ, ਇੱਥੇ ਇੱਥੇ ਕੱਸ। ਗੇਅਰ ਗੁਰ ਪਾ ਕੇ ਵੇਖ ਲਾਂਗੇ ਨਾ।
ਹੂੰ।
ਥੱਲੋਂ ਸਲਿੱਪ ਨਹੀਂ ਕਰੀ ਜਾਂਦਾ।
ਹੂੰ, ਚਾਬੀ ਕਿੱਥੇ ਗਈ?
ਚਾਬੀ ਆ ਬਈ।
ਚਾਬੀ ਲੱਭੀ ਹੈ।
ਵੇਖ, ਹੌਲੀ ਚੱਲ ਕੇ ਖੱਡੇ ਹੀ ਕੰਜਰ ਦਿਆ।
ਚਾਹੀਸੀ ਤੇ।
ਇਹ ਗਾਲ ਨਹੀਂ ਕੱਢਣੀ, ਵੀਡੀਓ ਬੰਦ। ਜਾਨ ਸਿੰਘ, ਇਧਰ ਦੇਖੋ ਕਿੱਕਰਾਂ ਚ ਮਾਰ ਰਹੇ। ਇੱਧਰ ਵੇਖ।
ਨਹੀਂ, ਲੱਦ ਕੇ ਕਾਹਤੇ ਜਾਣਾ ਹੈ?
ਲੱਦਣ ਜੇਸੀ ਤੇ ਲੱਦਣਾ ਵਾ।
ਉਹ ਭਰਾਵਾ, ਉਹਨਾਂ ਸਮਾਨ ਆ, ਅਗਲਾ ਗਾਟਾ ਤੇ ਪਿਛਲਾ ਗਾਟਾ ਜਿਹਾ।
ਆਪਾਂ ਲੱਦਣਾ ਕਾਹਤੇ ਆ?
ਉਹਦੀ ਟਰਾਲੀ ਆ, ਉਹਨੇ ਲੋਡਰ ਲਿਆ, ਲੋਡਰ ਨਾਲ ਲਦਾਉਣਾ ਉਹਨੇ।
ਚੇਸੀ ਤੇ
ਬਸ ਆਪਾਂ ਉਹਦੇ ਨਾਲ ਮਾੜੀ ਹੈਲਪ ਕਰਾਉਣੀ, ਜ਼ਿਆਦਾ ਕੰਮ ਨਹੀਂ ਹੈਗਾ। ਉਹਦੇ ਨਾਲ ਕੋਈ ਨਹੀਂ ਹੈਗਾ ਬੰਦਾ।
ਨਹੀਂ, ਉਹਨੇ ਵੈਲਡਿੰਗ ਕਰਨਾ ਕਿ ਮੈਂ ਲਗਾਉਣਾ ਆਪਾਂ?
ਉਹ ਆਪੇ ਉਹਦਾ ਕੰਮ ਹੈ, ਆਪਾਂ ਬਸ ਉਹਦੇ ਨਾਲ ਲਦਾ ਦੇਣਾ ਤੇ ਉਹਨੇ ਆਪੇ ਲੈ ਜਾਣਾ ਦੁਕਾਨ ਤੇ।
ਅੱਛਾ।
ਹਾਂ, ਮੁੰਡਾ ਤਿਆਰ ਹੈ ਮਿੱਤਰੋ, ਥੋੜਾ ਚੁੱਕ ਕੇ ਰੈਡੀ। ਇਧਰ ਰਗੜਾਈ ਚੱਲਦੀ ਵੀ, ਡੱਲ ਦੀ ਕਿੱਲੀ ਫਸਾ ਲਈ, ਉਧਰੋਂ ਪੁੱਟ ਹੀ ਦਿੱਤੀ ਉਹਨੇ।
ਇੱਕ ਸਾਈਡ ਦੀ ਬਾਹਰ ਕੱਢ ਦੇ।
ਜੋੜਨਾ।
ਗੇੜ ਮਾੜਾ ਘੁਮਾ ਦੇ।
ਨਲਕਾ।
ਆਹੋ, ਗੋਲ ਕਰ ਉਹਨਾਂ ਨੂੰ ਆਉਂਦੀ। ਮੁੰਡਾ ਥੋੜਾ ਲੈ ਕੇ ਤਿਆਰ ਹੀ ਆ।
ਉਹ ਬਾਹਰ ਮਿਸਤਰੀ ਬਾਹਰ ਜਾਂਦਾ।
ਥੋੜਾ ਵਿਖਾ। ਹਾਂ, ਇਹ ਤਿਆਰ ਹੀ ਆ ਥੋੜਾ ਲੈ ਕੇ। ਇਹ ਘਣਾ ਨਾ ਕੰਮ ਕਰਦਾ ਹੀ ਹੈ। ਇਹ ਕੋਈ ਚੀਜ਼ ਫਸ ਗਈ, ਲਿਆਓ ਘਣ। ਟਰੈਕਟਰ ਖੁੱਭ ਗਿਆ, ਲਿਆਓ ਘਣ।
ਨੇ ਵੀ ਕਿਆ ਚੀਜ਼ ਬਣਾਈ ਹੈ।
ਆਹਾ ਮਿੱਤਰੋ, ਏਸੀ ਲੱਗਾ ਹੀ, ਏਸੀ ਲੱਗਾ ਮੈਂ ਪੱਖਾ ਕਾਹਦਾ ਨਜ਼ਾਰਾ ਹੀ ਆ। ਹੈ ਤਾਂ ਨਜ਼ਾਰਾ ਹੋਣਾ, ਮੈਂ ਵੀ ਲਵਾਉਣਾ ਯਾਰ।
ਕਹਿੰਦੇ ਮੇਰੇ ਵੀਰੋ, ਬਣਾਣੇ ਵਾਲੇ ਨੇ ਵੀ ਕਿਆ ਚੀਜ਼ ਬਣਾਈ ਹੈ।
ਨਹੀਂ ਓਏ, ਆਪਾਂ ਵੀ ਲਵਾ ਕੇ ਚੱਲਾਂਗੇ। ਬੜਾ ਨਜ਼ਾਰਾ ਹੀ, ਕਿੰਨੀ ਹਵਾ ਕੁੜੀ ਹੋਈ ਹੈ ਨਾ।
ਆਹ ਟਰੈਕਟਰ ਆਵਾਜ਼ ਨਹੀਂ ਕਰਦਾ ਪਿਆ।
ਇਹ ਸਿੰਗਲ ਕਲੱਚ ਨਾ ਫਿਰ।
ਕਲੱਚ ਪਿੱਛੇ ਕਰਦਾ ਇੱਕ ਵਾਰ।
ਲਓ ਜੀ ਮਿੱਤਰੋ, ਟਰੈਕਟਰ ਲੈ ਕੇ ਤੁਹਾਨੂੰ ਚੱਲੇ ਆਂ ਸਮਾਨ ਲੱਦਣ। ਇਹਦੇ 'ਚ ਲੱਦਣਾ 265 ਆ ਮਹਿੰਦਰਾ, ਘੈਂਟ ਚੀਜ਼, ਬੜਾ ਭੱਜਦਾ ਈ ਇਹ। ਮੇਰੇ ਵਾਲੇ ਨਾਲੋਂ ਵੀ ਜ਼ਿਆਦਾ ਭੱਜਦਾ ਈ। ਇਹ ਜਿਹੜਾ ਆਪਣਾ 275 ਉਹਦੇ ਤੋਂ ਵੀ ਜ਼ਿਆਦਾ ਭੱਜਦਾ ਰੋਡ ਤੇ। ਕਰਦੇ ਬੈਕ ਕਰਦੇ। ਖੁਰਪਾ ਟੰਗਿਆ ਤੇਰੇ ਬਾਈਆਂ ਨੇ। ਇਹ ਵੀ ਮਿੱਟੀ ਵਾਲੇ ਡੈਂਪਰ ਆ। ਅੱਗੇ ਧਿਆਨ ਰੱਖੀ ਕਿਤੇ ਵਾਹਣੀ ਚ ਨਾ ਲੈ ਜੇ।
ਉਹ ਤੇ ਚੜੀ ਇੱਧਰ ਅੱਗੋਂ ਨਾ ਕੱਟੋ।
ਚੱਲ ਚੱਲ, ਕੋਈ ਨਹੀਂ ਆਉਂਦਾ।
ਆ ਰੋਕ ਲਾ ਯਾਰ।
ਲਓ ਜੀ ਮਿੱਤਰੋ, ਸਾਡੇ ਹੈਵੀ ਡਰਾਈਵਰ ਨੇ ਸਿੱਧਾ ਹੀ ਟਾਪ ਗੇਅਰ ਹੀ ਲਾ ਦਿੱਤਾ। ਕਹਿੰਦੇ ਸੱਜਣੋ ਖਿੱਚ ਤਾਂ ਬੇਸ ਲੱਗੀ, ਬੇਸ ਵੱਡੀ JBL ਦੀ। ਵਾਹ ਜੀ ਵਾਹ, ਵਾਹ ਜੀ ਵਾਹ ਮਿੱਤਰੋ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਇਧਰ ਦੇਖ, ਬੰਨੀਆਂ ਟਰੱਕ ਨਾਲ ਡੋਰੀਆਂ ਪਰਾਂਦੀਆਂ। ਆਹੋ, ਬੰਨੀਆਂ ਟਰੱਕ ਨਾਲ ਡੋਰੀਆਂ ਪਰਾਂਦੀਆਂ। ਲਓ ਜੀ, ਐ 7 ਫੁੱਟ ਦਾ ਮੁੰਡਾ ਤੇ ਜੁਪੀਟਰ ਤੇ ਆ ਰਿਹਾ। ਤੈਨੂੰ ਤਾਂ ਚਾਹੀਦਾ ਕੋਈ ਘੋੜਾ ਹਾਥੀ, ਤੈਨੂੰ ਤਾਂ ਰੱਥ ਰੁੱਥ ਚਾਹੀਦਾ ਕੋਈ।
ਪਾਣੀ ਪੂਣੀ ਲੈ ਉਹ ਲੈ।
ਪਾਣੀ ਗੁਰੂਆ ਵਾਟਰ ਕੂਲਰ ਆ, ਪੱਖੇ ਦੀ ਹਵਾ ਬੜੀ,
ਆਇਆ ਵੇ ਮਗਰ ਪਾਣੀ।
ਤੇਰਾ ਹੱਥ ਲਵਾ ਲਈ ਇਹਦੇ ਵਿੱਚ ਕੋਈ ਫਾਇਦਾ।
ਪੱਖੇ ਦੀ ਹਵਾ ਬੜੀ। ਵੈਸੇ ਇੱਕ ਗੱਲ ਹੀ, ਇਹਦੇ ਚ ਹੱਥ ਨਾ ਦੇ ਪਵੇਂ। ਵਾਹ,
ਕਾਲੀ ਨੇ ਦਿੱਤਾ ਸੀ ਮਸ਼ੀਨ ਨਾਲ ਪੱਕਾ ਜਾਂ ਡੁੱਡੇ ਜਾਂ ਛਿੱਲੇ।
ਪੀਵਾਂ ਕਾ ਨਾ ਵੇਖੀ ਕੀ ਗਲਾਸ ਹੋਣਾ
ਮੂੰਹ ਲਾ ਲਾ ਕੇ ਪੀਵਾਂਗਾ ਤੂੰ। ਲਿਆਉਣੇ ਤੇਰੇ ਜੋਗਾ ਮਿਰਲੀਅਨ ਵਾਟਰ।
ਲੈ।
ਲੈ ਹਾਂ ਕਮਲਿਆ, ਸਮਾਨ ਵਾਧੂ।
ਕਹਿੰਦੇ ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ, ਰੱਬ ਨੇ ਬਣਾਈਆਂ ਜੋੜੀਆਂ।
ਆਹੋ।
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਰਿਸ਼ਤਾ ਕਰਨਾ।
ਕੀ ਕਹਿੰਦਾ?
ਲਓ ਜੀ ਮਿੱਤਰੋ, ਇਹਦਾ ਹੁਣ ਆਪਾਂ ਕੀ ਨਾਮਕਰਨ ਕਰ ਦਈਏ ਇਹਦਾ ਵੀ, ਜਿਵੇਂ ਆਪਣਾ ਇੱਕ ਟਰਨੈਡੋ ਤੇ ਕੈਨ ਹੋਣਾ।
ਇਹ ਤਾਂ ਯਾਰ ਕਰੀਏ
ਇਹ ਹਵਾ ਭਾਈ,
ਇਹ
ਇਹ ਪਤਾ ਨਹੀਂ ਕਿੰਨਾ ਦਾ ਬੱਕ ਅਸੀਂ ਨਾਂ ਰੱਖ ਦਿੰਨੇ ਆ। ਉਹ ਚੈਸੀ ਪਾਉਣੀ ਆ, ਬਸ ਇੱਥੇ ਰੱਖ।
ਪਿੱਛੇ ਥਾਂ ਖੁੱਲਾ ਹੀ ਹੋਇਆ।
ਚੱਲ ਲਓ ਜੀ ਝੋਟਿਓ, this is a chassis.
ਵਾਵਾ ਪਰ ਹੈ
ਆ ਭਾਰਾ ਏ, ਆ ਤੇ ਆ ਲੱਦਣਾ ਦੋ।
ਹੱਥ ਨਾਲ ਨਹੀਂ ਚਕਿੰਦਾ।
ਨਾ ਹੱਥ ਨਾਲ ਕਿੱਥੋਂ ਚਕੀਣਾ
ਨਹੀਂ ਯਾਰ, ਕਿੱਥੇ ਭਾਰਾ ਹੈ?
ਤੇ ਯਾਰ ਤੂੰ ਜ਼ਰੂਰੀ ਜ਼ੋਰ ਲਾਉਣਾ ਜਦੋਂ ਲੋਡਰ ਹੈਗਾ ਆਪਣੇ ਕੋਲ।
ਆਹ ਤਾਂ ਥੱਲੇ ਚੱਕਿਆ ਇਹਨਾਂ।
ਉਹ ਭਰਾਵਾ ਜਦੋਂ ਚੀਜ਼ ਸੰਦ ਹੈਗਾ ਇਹ ਤਾਂ ਜ਼ਰੂਰੀ ਚੁੱਕ ਚੁੱਕ ਪਵਾਉਣੀ ਜੇ। ਆਂਦਾ ਹੱਥਾਂ ਨਾਲ ਚੁੱਕਿਆ ਜਾਣਾ, ਮੈਂ ਜੇ ਸੰਦ ਹੈਗਾ ਜ਼ਰੂਰੀ ਚੁੱਕ ਚੁੱਕ ਪਵਾਉਣੀ ਜੇ।
ਉਹ ਤਾਂ ਚੱਕਿਆ ਜਾਊਗਾ, ਨਹੀਂ ਚਕੀਣਾ।
ਹਾਂ, ਜਦੋਂ ਆਪਣੇ ਕੋਲ ਸੰਦ ਹੈਗਾ।
ਆਉਂਦਾ ਤਾਂ ਆ ਥੱਲੇ ਚੁੱਕਾਂਗੇ।
ਹਾਂ, ਫੁੱਲ ਹੈ। ਬਸ 5 ਮਿੰਟ ਤੱਕ ਆ ਗਿਆ, 5 ਮਿੰਟ ਲੱਗਣੇ ਨੇ।
ਨਹੀਂ, ਉਹ ਇਹ ਸੰਗਲ ਇੱਥੇ ਵਾਲਾ ਮੇਰੇ ਆ ਹੈ ਨਾ।
ਇਹ ਸਾਰੀਆਂ ਹਾਂ
ਕੌਣ ਯਾਰ? ਉਹ ਟੱਪ ਚਾਦਰ ਜੀ ਥੋੜੀ ਜਿਹਾ ਫੁੱਟ ਲੈ ਤੇ ਗਾਂ ਕਰਦੇ ਖੁਰਪਣਾ ਜਿਹਾ ਲਾ ਦੇ, ਟੁੱਟ ਨਾ ਜਾਵੇ।
ਯਾਰ,
ਖੁਰਪਣਾ ਜਿਹਾ ਲਾ ਦੇ ਆ।
ਉਹਨੂੰ ਕੋਈ ਲੱਦਣਾ ਨਾ ਲਾਤ ਜਾਵੇ। ਸਰੀ ਤੇ ਦਿਲ ਨਹੀਂ ਕਰਦਾ। ਉਹ ਲੱਦਣਾ ਨਾ ਲਾਤ ਦਾ
ਪੂਰਾ ਹੋ ਜਾ ਕੇ ਥੱਲੇ ਦਿੰਦਾ ਹੀ।
ਇਹਨੂੰ ਕੋਈ ਪਤਾ ਨਹੀਂ, ਇਹ ਨਾ ਤਾਂ ਉਹਦੀਆਂ ਬ੍ਰੇਕਾਂ ਹੀ ਦੂਜੀਆਂ ਬ੍ਰੇਕਾਂ ਹੁੰਦੀਆਂ।
ਨਾ ਲੱਗਿਆ ਨਾ ਸਿੱਧੂ ਮੂਸੇ ਵਾਲਾ।
ਛਕੜਾ ਜਿਹਾ।
ਤੇ ਉਹਦੇ ਸਪੈਂਡਲਾਂ ਤੇ ਜ਼ੂਮ ਕਰ, ਸਪੈਂਡਲਾਂ ਤੇ ਜ਼ੂਮ ਕਰ ਤੂੰ।
ਟਾਇਰ ਵੇਖੀ ਜਾਂਦੇ ਲੈ, ਸਪੈਂਡਲ ਹੀ ਉਲਟ ਪੁਲਟ ਹੋਇਆ।
ਟਾਇਰਾਂ ਦਾ ਵੇਖ ਤੁਸੀਂ ਡਿਜ਼ਾਈਨ ਵੇਖ ਟਾਇਰਾਂ ਦੇ ਡਿਜ਼ਾਈਨ।
ਸਪੈਂਡਲਾਂ ਜ਼ੂਮ ਕਰਕੇ ਵੀ ਟੇਢੇ ਹੋਏ ਪਏ, ਟੇਢੇ ਹੋਏ ਪਏ। ਅੱਗੋਂ ਟਾਇਰ ਹੋ ਗਈ, ਉਹ ਟਾਇਰ ਥੱਲੇ ਆਏ ਹੋਏ ਪਏ ਜੋੜ।
ਉਹ ਭੈਣ ਵੈਲਡਿੰਗ ਤਾਂ ਮੈਂ ਕਿੰਨੇ ਥਾਂ ਤੋਂ ਕਰਾਇਆ ਹੈ।
ਲੋਡਰ ਵੀ ਤਾਂ ਰਾਜਵੀਰ ਦਾ ਫਿਰ।
ਚੱਲ ਬਈ, ਸੰਗਲ ਲਾ ਗਿਆ। ਓਏ ਨਹੀਂ, ਬਰਗਰ ਦੂਜਾ
ਇਹ ਬੇਟਾ
ਪੀਜ਼ਾ, ਪੀਜ਼ਾ, ਪੀਜ਼ਾ ਇੱਧਰ ਪਕਾਇਆ ਜਾਏਗਾ। ਉਹ ਬਣਿਆ ਬਣਾਇਆ ਲੈ ਜਾਣਾ ਸੀ।
ਤੋ ਬਣੀ ਬਣਾਈ ਨਹੀਂ ਲੰਮੀ ਕਰਾਉਣਾ।
ਉਹ ਮੈਂ ਵੱਡਾ ਕਰਾਉਣਾ।
ਉਹ ਵੀ ਖੜਨਾ ਹੈ।
ਉਹ ਤੇ 23 ਫੁੱਟੀ ਹੈ, 23 ਤੋਂ 30 ਕਰਾਉਣੀ।
ਤੇ ਉਹ ਕੌਣ ਲੈ ਕੇ ਜਾਊਗਾ?
ਉਹ ਤੇ ਇਹ ਲਿਜਾਣਗੇ, ਆਪਾਂ ਬਸ ਸਮਾਨ ਹੀ ਲਿਜਾਣਾ।
ਇਹਨਾਂ ਬਣਾ ਕੇ ਦੇਣਾ। ਕਿਰਾਏ ਤੇ ਲਿਆ ਮੈਨੂੰ,
ਕਿਹੜਾ ਆਪਾਂ ਕਿਰਾਏ ਤੇ ਲਿਆ।
ਕਿਰਾਏ ਤੇ।
ਇਹ ਪੁੱਠਾ ਆ ਜਾਣਾ ਵੱਡੇ ਤੇ ਸਿਆਣੇ ਲਾ ਨਿਕਲ ਗਿਆ ਜੀ।
ਹਾਂ ਵੇ ਪਾਇਆ ਵੇ ਕਿਹੜੇ ਹੱਥ ਨਾਲ।
ਖੁਰਪਾ ਲਾ ਫਿਰ ਸ਼ਕਤੀਆਂ ਆਉਣਗੀਆਂ। ਉਹ ਪਰਲੇ ਗਾਡਰ ਨੂੰ ਪਾ ਹੁਣ।
ਕੁਲਚੇ ਵਾਲਾ ਕਿੱਥੋਂ ਮਿਲੇਗਾ ਆਪਣਾ? ਕੁਲਚੇ ਵਾਲਾ ਕਿੱਥੇ ਮਿਲੇਗਾ ਆਪਣਾ?
ਕੁਲਚਿਆਂ ਦਾ ਆਪਾਂ ਨੂੰ ਮਿਲੂ, ਆਪਾਂ ਸ਼ਹਿਰ ਜਾਣਾ, ਉੱਥੋਂ ਖਾ ਕੇ ਜਾਣਾ ਹੈ ਇੱਥੋਂ।
ਸ਼ਹਿਰ ਨਹੀਂ ਜਾਣਾ। ਕੀ ਕਰਨਾ?
ਔਰ ਦਾ ਲੈ ਸਮਾਨ ਲੈ ਕੇ ਆਉਣਾ, ਮਾਰ ਲਾਟਰੀ ਪਾ ਕੇ ਆਉਣੀ ਨਾਲੇ ਇੱਕ।
ਉਹ ਬਾਅਦ ਚ ਜਾਵਾਂਗੇ, ਹੁਣ ਨਹੀਂ ਜਾਣਾ।
ਹੋ ਨਹੀਂ ਜਾਣਾ।
ਕੁਲਚੇ ਵਾਲਾ ਮੰਡੀ ਤੋਂ ਮਿਲੂਗਾ ਆਪਣੇ। ਮੰਡੀ ਨਹੀਂ, ਤੈਨੂੰ ਤਾਂ ਮਿਲ ਜਾਣਾ।
ਉਹ ਭਰਾਵਾ ਪਨੀਰ ਲੈ ਕੇ ਆਉਣਾ ਡੈਡੀ ਜੋਗਾ ਨੇ, ਨਾਲੇ ਖਾਣਾ ਹੈ।
ਲਾਉੜਾ ਪਨੀਰ ਬਣਾ ਕੇ
ਹੁਣ ਕਿਤਾਂ ਚੁੱਕੋ।
ਚੁੱਕੋ। ਓਕੇ, ਮੈਂ ਉਹਨੂੰ ਤਾਂ ਕਹੀ ਜਾਂਦਾ ਵੀ ਮੂੰਹ ਜਿਹਾ ਕਰ ਲੈਣਾ ਕੀ ਕਰਨਾ ਪਨੀਰ।
ਹੋ ਨਹੀਂ ਉਹ।
ਚਲੋ ਚੱਲੀਏ, ਆਪੇ ਲੈ ਆਊਗਾ।
ਬਸ ਆਪਣਾ।
ਖੁਰਪਾ ਰੱਖਣਾ ਥੱਲੇ। ਆਏ ਆਪ ਮੁੰਡੇ ਨੂੰ ਲੈ ਆਏ। ਮੈਂ ਕਿਹੜਾ ਘਰ ਚੱਲਣਾ ਵੇ। ਹਾਂ, ਆਪ ਤਾਂ ਰੱਖ ਦੋ। ਅੰਦਰ ਨਹੀਂ ਜਾਏਗਾ।
ਉਹ ਸਾ ਬਾਬ ਹੋਇਆ ਨੇ ਮਰਿਆ ਗਾਂ ਬਗੈਰ ਪਾਵਰ ਤੋਂ ਹੈ, ਤੂੰ ਤਾਂ ਐਂ ਬੜੀ ਜਾ।
ਉਹ ਆ ਕਿੱਧਰੋਂ ਨਿਕਲੇ?
ਮੁੰਡੇ ਕਿੱਧਰੋਂ ਨਿਕਲਦੇ?
ਓਏ, ਟਰੱਕ ਮੋੜਨ ਦੇ।
ਆ ਚੱਲੇ ਹੋਣੇ ਨੇ ਲੋਡਰ ਨਾਲ ਭਰਨਾ ਈ ਮਿੱਟੀ ਦਾ ਗੇੜਾ ਤੇ 1000 ਰੁਪਿਆ ਖਰਾ।
ਲਓ ਜੀ ਝੋਟਿਓ, ਗਾੜੀ ਲੋਡ ਕਰਤੀ ਸਾਰੇ ਚੈਸੀ ਦਾ। ਓਏ,
ਇੱਕ ਜੈਸੀ ਹੈ, ਦੂਜੀ ਕਿੱਥੇ ਹੈ?
ਇਹ ਦੂਜੀਆਂ ਉਧਰ ਨੇ। ਉਹ ਜਿਹੜੀ ਖੜੀ ਨੀ ਨੀਲੀ, ਉਹਨੂੰ ਸਮਾਨ ਲੱਗਣਾ ਸਾਰਾ।
ਇੱਕ ਦੂਜੀ।
ਦੂਜੀਆਂ ਤਿੰਨ ਸ਼ਹਿਰ ਨੇ।
ਬੂਹਾ ਬੰਦ ਖੋਲੋ ਨਾ।
ਉਹ ਹੋ ਜਾਂਦਾ ਗਾਂ ਤੇ ਚੱਲ।
ਉਹ ਚੱਲ ਨਾ, ਚੱਲ ਗਾਂਹ ਤੇ ਚੱਲ। ਲਓ ਜੀ ਮਿੱਤਰੋ, ਅਸੀਂ ਹੁਣ ਲੱਦ ਲੱਦੂ ਕੇ ਆਪਦੀ ਏ ਗੋਡੇ ਗਏ, ਡਿਊਟੀ ਪੂਰੀ ਕਰਤੀ ਲੱਦ ਕੇ। ਮੈਂ ਬਹਿਣਾ ਹੈ। ਕਿੱਥੇ ਬੈਠਾ ਹੈ? ਆਰਾਮ ਦਿਆ, ਰੋਕ, ਲੰਮੀਆਂ ਲੱਤਾਂ ਵਾਲਿਆ, ਰੁਕ ਜਾ। ਮਾਂ ਦੀ ਲੰਨ, ਫੇਰ ਗਾਲਾਂ ਸੁਣਦੇ ਮੇਰੇ ਤੋਂ।
ਯਾਰ, ਉਹ ਇਹ ਬਣਾਉਂਦੇ
ਚੱਲ।
ਮੈਂ ਕਰਨਾ ਈ।
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਓਏ।
ਉਹ ਸਾਲਿਓ, ਹੌਲੀ ਚੱਲੋ। ਆਹੋ, ਜਾਣਾ ਕਾਰਾਂ 'ਚ ਤੇ ਆਹ, ਜਾਣਾ ਸਕੂਟਰੀਆਂ ਤੇ, ਆਉਣਾ ਅਖਬਾਰਾਂ 'ਚ। ਕਾਰਾਂ ਦਾ ਡਾਇਲੋਗ ਨਹੀਂ ਚੱਲਣਾ। ਚਲੋ।
ਤੂੰ ਇਹ ਤਾਂ ਤੁਸੀਂ ਰੇਸ ਮੱਠੀ ਉਂਗਲਾਂ ਕਰੇਗਾ ਤਾਂ ਮੱਠੀ ਕਰੂੰਗਾ।
ਕਹਿੰਦਾ ਰੇਸ ਦੇ ਵਿੱਚ ਪਾਗਲ ਆ ਗਿਆ।
ਚੱਲ ਮੰਡੀ ਵਿੱਚੋਂ ਕੱਢ ਦਾਂਗੇ ਹੁਣ, ਮੰਡੀ ਚ ਕੱਢ ਦਾਂ।
ਨਹੀਂ, ਉਧਰ ਦੇ ਐ ਸਿੱਧਾ।
ਪੱਕਾ ਕਰ ਲੂੰਗਾ, ਜੇ ਨਾ ਕੱਢੂੰਗਾ ਤਾਂ।
ਓ ਯਾਰ, ਆਸ ਬਲ ਤਾਂ ਚੱਲ ਯਾਰ ਮੈਨੂੰ।
ਓ ਮੈਂ ਮੰਡੀ ਵਿੱਚ ਕੱਢ ਦੂੰਗਾ। ਉਹ ਮੁੜ ਜਾਣਾ ਕਰ ਸਾਨੂੰ ਕਰਤਾ ਕਰਨਾ।
ਚੱਲ ਯਾਰ, ਘਰ ਚੱਲ ਯਾਰ ਅੰਗਰੇਜ਼।
ਉਹ ਮੈਂ ਵੱਖਰਾ ਚੱਲਦੇ ਯਾਰ, ਲੇਟ ਹੁੰਦੇ ਪਏ ਆ ਇੱਕ।
ਘਰ ਵਿਖਾ ਦੇਣਾ। ਚੱਲ ਯਾਰ, ਟਾਈਮ ਬਰਬਾਦ ਕਰੀ ਜਾਂਦਾ।
ਓ ਯਾਰ, ਮੈਂ ਕੋਈ ਸਮਾਨ ਲੈਣਾ, ਠੰਡਾ ਲੈ ਕੇ ਜਾਣਾ ਡੈਡੀ ਜੋ ਗਾਸ ਬਾਲੇ।
ਨਹੀਂ, ਠੰਡਾ ਉੱਥੋਂ ਮਿਲ ਜਾਣਾ, ਉੱਥੋਂ ਮਿਲ ਜਾਏਗਾ। ਤੇਰੀ ਰਾਤੀ ਮੰਨੀ ਸੀ ਨਾ ਮੈਂ ਗੱਲ, ਫਿਰ ਤੂੰ ਇਹ ਗੱਲ ਮੇਰਾ ਭਰਾ ਨਹੀਂ ਫਿਰ।
ਭਰਾ ਨਹੀਂ ਮੇਰਾ, ਤੂੰ ਚਲਾਉਂਦਾ ਹੁੰਦਾ ਤੂੰ।
ਹੁਣ ਦੱਸੋ ਕਿੱਧਰ ਨੂੰ ਜਾਣਾ?
ਉਹ ਠੀਕ ਓਏ, ਰੇਸ ਸਾਡਾ ਉਂਗਲ ਫੇਰ ਦੇਤੀ ਚੀਜੀ।
ਓਏ
ਓ ਯਾਰ, ਮੈਨੂੰ ਲਈ, ਮੈਂ ਚੜ ਜਾਣਾ, ਮੈਂ ਚੜ ਜਾਣਾ ਕਿਸੇ ਨਾਲ ਮੈਨੂੰ ਮੈਂ ਤੂੰ ਫਿਰ ਮੈਂ ਰਾਤ ਮੰਨੀ ਨਹੀਂ ਤੇਰੀ, ਇਹ ਰਾਤ ਇਹਨੇ ਧੱਕੇ ਨਾਲ ਗਿਆ ਟਰੈਕਟਰ ਆਉਂਦੀ।
ਯਾਰ, ਇਹਨਾਂ ਨੂੰ ਪਹੁੰਚ ਜਾਣਾ ਇੱਕ। ਓਏ ਯਾਰ, ਅਸੀਂ ਕਰ ਦੂੰ ਨਾ ਸਭ ਯਾਰ। ਆ ਬਈ ਫਿਰ।
ਆ ਬਹਿ ਪਿੱਛੇ।
ਨਹੀਂ, ਮੈਂ ਚੱਲ ਉਂਗਲਾਂ ਦੀ ਦਿੱਤੀਆਂ ਵਿੱਚ, ਕਹਿੰਦਾ ਰੇਸ ਮੱਠੀ ਕਰ, ਉਂਗਲਾਂ ਛੱਡੂਗਾ ਤੇ ਰੇਸ ਮੈਂ ਮੱਠੀ ਕਰੂੰਗਾ। ਦੱਸ, ਉਂਗਲਾਂ ਦੇ ਵਿੱਚ ਨੱਪੀ ਬੈਠਾ, ਰੇਸ ਫੁੱਲ।
ਕਹਿੰਦਾ ਪਾਗਲ ਵਿੱਚ ਆ ਗਈ ਏ।
ਉਹ ਗਾਹ ਤੋਂ ਨਹੀਂ ਆਉਂਦਾ, ਗਾਹ ਤੋਂ ਨਹੀਂ ਆਉਂਦਾ ਮੈਂ, ਜਿਵੇਂ ਤੂੰ ਮਰਜ਼ੀ।
ਕਿਹਦੇ ਮੇਰੇ ਨਾਲ ਤਾਂ ਆ ਜਾ ਕਰੇਗਾ।
ਏ ਯਾਰ, ਗੱਲ ਆ, ਬੰਦੇ ਨੂੰ ਕੰਮ ਵੀ ਹੁੰਦਾ।